ਇਹਦੇ ਵਿੱਚ ਹੁਣ ਆਪਾਂ ਨੇ ਇੱਥੇ ਰੱਖੇ ਆ ਨਾਲ ਨਾਲ, ਕਿਉਂਕਿ ਇੱਥੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਰਹਿੰਦੇ ਹੀ ਹਾਂ ਅਤੇ ਖੇਤੀ ਦਾ ਕੰਮ ਵੀ ਉਰੇ ਕਰਦੇ ਹਾਂ, ਡਰੈਗਨ ਦਾ ਕੰਮ ਕਰਦੇ ਹਾਂ, ਅਤੇ ਨਾਲ ਸੋਚਿਆ ਵੀ ਚਲੋ ਥੋੜ੍ਹੀਆਂ ਜਿਹੀਆਂ ਮੁਰਗੀਆਂ ਵੀ ਆਪਾਂ ਰੱਖ ਕੇ ਦੇਖਦੇ ਹਾਂ। ਪਰ ਇਹ ਐਜ਼ ਏ ਟਰਾਇਲ ਕੀਤਾ ਤਾਂ ਲੇਕਿਨ ਬੜੀ ਇਹਦੇ 'ਚ ਰਿਸਪੌਂਸ ਮਿਲਿਆ ਸਾਨੂੰ। ਹੁਣ ਗੱਲ ਆਇਆ ਜੀ ਵੀ ਖੇਤੀ ਦੇ ਖਰਚੇ ਆ ਜਿਹੜੇ ਬਹੁਤ ਜ਼ਿਆਦਾ ਵੱਧਦੇ ਜਾਂਦੇ ਆ ਅਤੇ ਖੇਤੀ ਦੀ ਜਿਹੜੀ ਇਨਕਮ ਆਪਾਂ ਨੂੰ ਉਹ ਹਰੇਕ ਪੰਜਾਂ ਛੇਆਂ ਮਹੀਨੇ ਤੋਂ ਬਾਅਦ ਆਉਂਦੀ ਹੈ। ਦੋ ਤੋਂ ਤਿੰਨ ਹਜ਼ਾਰ ਪੱਚੀ ਸੌ ਰੁਪਏ ਦੇ ਸਾਡੇ ਪਰ ਡੇ ਦੇ ਜਿਹੜੇ ਆਂਡੇ ਆਂਡੇ ਇਕੱਲੇ ਸੇਲ ਹੋ ਜਾਂਦੇ ਆ। ਪਰ ਇਹ ਦੇਸੀ ਆ, ਇਹਨਾਂ ਦੀ ਐਡੀ ਜ਼ਿਆਦਾ ਕੇਅਰ ਦੀ ਜ਼ਰੂਰਤ ਨਹੀਂ ਹੈ। ਵੈਸੇ ਫੇਰ ਵੀ ਅਸੀਂ ਸਾਰਾ ਆਟੋਮੈਟਿਕ ਸਿਸਟਮ ਕੀਤਾ ਹੋਇਆ।
ਸੋ ਤੁਸੀਂ ਪੰਜ ਸੌ ਜਿਹੜੇ ਮੁਰਗਾ ਮੁਰਗੀਆਂ ਤੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਕਿੰਨਾ ਕੁ ਯਾਨੀ ਕਿ ਇਹਦੇ ਉੱਪਰ ਤੁਸੀਂ ਪ੍ਰੋਫਿਟ ਕਮਾ ਰਹੇ ਹੈਗੇ? ਜੇਕਰ ਇਹ ਕੋਈ ਆਮ ਜਿਹੜਾ ਇਨਸ- ਕਿਸਾਨ ਹੈਗਾ ਰੱਖਣਾ ਚਾਹਵੇ ਤਾਂ ਕੀ ਉਸ ਨੂੰ ਲੈ ਕੇ ਪਲੈਨਿੰਗ ਹੈਗੀ, ਉਸ ਤੁਸੀਂ ਦੱਸ ਜਾਣਕਾਰੀ ਸਾਂਝੀ ਕਰਨਾ ਚਾਹੋ ਜੀ?
ਇਹ ਪੂਰੇ ਖੇਤ ਦੇ ਵਿੱਚ ਜਿੱਦਾਂ ਮਰਜ਼ੀ ਘੁੰਮਦੀਆਂ ਫਿਰਨ ਅਤੇ ਨਾਲੇ ਦੇਸੀ ਖੁਰਾਕ ਖਾਣਗੀਆਂ, ਨਾਲੇ ਸਾਨੂੰ ਫਾਇਦਾ ਇਹਨਾਂ ਦਾ, ਬਲਕਿ ਥੋੜ੍ਹਾ ਮੋਟਾ ਚੱਲ ਜਿੰਨਾ ਵੀ ਹੈ ਰੇਹ ਵੀ ਪੈਂਦਾ ਏ ਖੇਤ ਦੇ ਵਿੱਚ ਦੇਸੀ, ਅਤੇ ਦੂਜਾ ਜਿਹੜੀ ਕੋਈ ਕੀਟ ਪਤੰਗਾ, ਕੋਈ ਸੁੰਡੀ ਸਾਂਡੀ ਜੋ ਵੀ ਹੈਗਾ ਉਹ ਵੀ ਇਹ ਖਾ ਜਾਂਦੀ ਹੈ।
ਹੂੰ ਯਾਨੀ ਕਿ ਖੁਰਾਕ ਵੀ ਮਿਲ ਗਈ। ਹੂੰ ਇਹ ਦੇਖਿਆ ਗੰਨਾ ਵੀ ਬੀਜਿਆ ਹੋਇਆ ਜੀ ਖੇਤਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ। ਸੋ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਕਿੱਤਾ ਅਪਣਾ ਕੇ ਜਿਹੜੇ ਕਿਸਾਨ ਹੈਗੇ ਨੇ ਆਪਣੀ ਆਮਦਨ ਦੇ ਵਿੱਚ ਇਜ਼ਾਫਾ ਕਰ ਸਕਦੇ ਹੈਗੇ ਨੇ। ਸੋ ਬਹੁਤ ਸਾਰੇ ਕਿਸਾਨ ਅਜਿਹੇ ਹੈਗੇ ਨੇ ਜਿਨ੍ਹਾਂ ਦਾ ਰੁਝਾਨ ਖੇਤੀਬਾੜੀ ਵੱਲ ਘਟਦਾ ਜਾ ਰਿਹਾ, ਕਿਉਂਕਿ ਉਹ ਕਹਿੰਦੇ ਨੇ ਕਿ ਖੇਤੀਬਾੜੀ ਹੁਣ ਲਾਹੇ ਦਾ ਕਿੱਤਾ ਨਹੀਂ ਰਿਹਾ, ਕਿਉਂਕਿ ਫਸਲੀ ਚੱਕਰ ਦੇ ਵਿੱਚੋਂ ਕਿਸਾਨ ਨਿਕਲ ਨਹੀਂ ਰਿਹਾ ਅਤੇ ਇਹੀ ਸਭ ਤੋਂ ਵੱਡੀ ਵਜ੍ਹਾ ਹੈਗੀ ਕਿ ਕਿਸਾਨ ਜਿਹੜਾ ਕਿ ਕਰਜ਼ਾਈ ਹੁੰਦਾ ਜਾ ਰਿਹਾ। ਪਰ ਬਹੁਤ ਸਾਰੇ ਕਿਸਾਨ ਅਜਿਹੇ ਵੀ ਹੈਗੇ ਨੇ ਜਿਨ੍ਹਾਂ ਨੇ ਆਪਣੀ ਅਗਾਂਹ ਵਧੂ ਸੋਚ ਦੇ ਮੁਤਾਬਕ ਬਦਲਵੀਆਂ ਫਸਲਾਂ ਲਿਆ ਕੇ ਆਪਣੀ ਆਮਦਨ ਤਾਂ ਵਧਾਈ ਹੈ, ਸਗੋਂ ਸਹਾਇਕ ਕਿੱਤੇ ਅਪਣਾ ਕੇ ਵਧੀਆ ਕਮਾਈ ਵੀ ਕਰ ਰਹੇ ਹੈਗੇ ਨੇ। ਤੁਹਾਨੂੰ ਮਿਲਾਵਾਂਗੇ ਜਿਹੜਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਖੰਟ ਦੇ ਰਹਿਣ ਵਾਲੇ ਅਗਾਂਹ ਵਧੂ ਕਿਸਾਨ ਜਸਵਿੰਦਰ ਸਿੰਘ ਦੇ ਨਾਲ, ਜਿਨ੍ਹਾਂ ਦੇ ਵੱਲੋਂ ਖੇਤੀਬਾੜੀ ਦੇ ਨਾਲ ਨਾਲ ਇੱਥੇ ਇੱਕ ਪੋਲਟਰੀ ਫਾਰਮ ਵੀ ਖੋਲ੍ਹਿਆ ਗਿਆ। ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਕਿ ਦੇਸੀ ਮੁਰਗੇ ਜਿਹੜੇ ਇੱਥੇ ਰੱਖੇ ਗਏ ਹੈਗੇ ਨੇ ਅਤੇ ਉਹਨਾਂ ਦੇ ਵੱਲੋਂ ਇਹਨਾਂ ਦੇਸੀ ਮੁਰਗਿਆਂ ਤੋਂ ਵੀ ਵਧੀਆ ਜਿਹੜੀ ਕਿ ਆਮਦਨ ਕੀਤੀ ਜਾ ਰਹੀ ਹੈ। ਸੋ ਆ ਮਿਲਵਾਨੇ ਆ ਕਿਸਾਨ ਜਸਵਿੰਦਰ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ?
ਠੀਕ ਠਾਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਸੋ ਬਾਕੀ ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੁਸੀਂ ਸੁਣਾਓ, ਠੀਕ ਠਾਕ ਹੋ? ਧੰਨਵਾਦ ਜੀ ਤੁਹਾਡਾ, ਤੁਸੀਂ ਪਹੁੰਚੇ ਸਾਡੇ ਕੋਲ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਖੇਤੀਬਾੜੀ ਦੇ ਨਾਲ ਨਾਲ ਪੋਲਟਰੀ ਫਾਰਮ ਵੱਲ ਅੱਗੇ ਵਧੇ ਹੈਗੇ ਹੋ, ਕਿਵੇਂ ਜ਼ਿਹਨ ਦੇ ਵਿੱਚ ਆ ਫਿਰ ਖੇਚਲ ਜ਼ਿਆਦਾ ਨਹੀਂ ਵੱਧ ਗਈ ਇਹ ਪੋਲਟਰੀ ਫਾਰਮ ਖੋਲ੍ਹ ਕੇ?
ਹਾਂਜੀ, ਖੇਚਲ ਤਾਂ ਵੱਧ ਗਈ ਜੀ ਜ਼ਿਆਦਾ, ਪਰ ਨਾਲ ਨਾਲ ਇਨਕਮ ਵੀ ਵੱਧ ਗਈ ਹੈ।
ਹੂੰ
ਇਹਦੇ ਵਿੱਚ ਹੁਣ ਆਪਾਂ ਨੇ ਇੱਥੇ ਰੱਖੇ ਆ ਨਾਲ ਨਾਲ, ਕਿਉਂਕਿ ਇੱਥੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਰਹਿੰਦੇ ਹੀ ਹਾਂ ਅਤੇ ਖੇਤੀ ਦਾ ਕੰਮ ਵੀ ਉਰੇ ਕਰਦੇ ਹਾਂ, ਡਰੈਗਨ ਦਾ ਕੰਮ ਕਰਦੇ ਹਾਂ, ਅਤੇ ਨਾਲ ਸੋਚਿਆ ਵੀ ਚਲੋ ਥੋੜ੍ਹੀਆਂ ਜਿਹੀਆਂ ਮੁਰਗੀਆਂ ਵੀ ਆਪਾਂ ਰੱਖ ਕੇ ਦੇਖਦੇ ਹਾਂ।
ਹੂੰ
ਪਰ ਇਹ ਐਜ਼ ਏ ਟਰਾਇਲ ਕੀਤਾ ਤਾਂ ਲੇਕਿਨ ਬੜੀ ਇਹਦੇ 'ਚ ਰਿਸਪੌਂਸ ਮਿਲਿਆ ਸਾਨੂੰ। ਮਤਲਬ ਖੇਤੀ ਨਾਲ ਤੋਂ ਇੱਕ ਵਧੀਆ ਦੇ ਖੇਤੀ ਦੇ ਨਾਲ ਨਾਲ ਇੱਕ ਵਧੀਆ ਤਰੀਕਾ ਜਿਹੜਾ ਆਪਾਂ ਨੂੰ ਇਨਕਮ ਦਾ ਸੋਰਸ ਅਲੱਗ ਤੋਂ ਮਿਲ ਗਿਆ। ਤੇ ਹੁਣ ਆਪਾਂ ਜਿਹੜਾ ਆਂਡਾ ਇਹ ਸੇਲ ਕਰ ਰਹੇ ਹਾਂ, ਚਿਕਨ ਸੇਲ ਕਰ ਰਹੇ ਹਾਂ, ਮਤਲਬ ਮੁਰਗਾ ਤੇ ਮੁਰਗੀ ਸੇਲ ਕਰ ਰਹੇ ਹਾਂ, ਤੇ ਸਾਰਾ ਕੁਝ ਆਪਾਂ ਦਈ ਜਾਈਦੇ ਹਾਂ ਤੇ ਨਵੇਂ ਬੱਚੇ ਅੱਗੇ ਤੋਂ ਫੇਰ ਦੁਬਾਰਾ ਪਾਵਾਂਗੇ, ਤਾਂ ਰੋਟੇਸ਼ਨ ਦੇ ਵਿੱਚ ਅੱਗੇ ਅੱਗੇ ਜਿਹੜਾ ਚੱਲਦਾ ਰਹਿਣਾ।
ਸਰ, ਕਿਵੇਂ ਕਿਵੇਂ ਤੁਸੀਂ ਇਹ ਬਦਲਾਅ ਬਾਰੇ ਸੋਚਿਆ, ਸਹਾਇਕ ਕਿੱਤੇ ਵੱਲ ਕਿਵੇਂ ਤੁਹਾਡਾ ਜਿਹੜਾ ਕਿ ਇਹ ਰੁਝਾਨ ਆਇਆ?
ਹੁਣ ਗੱਲ ਆਏ ਆ ਜੀ ਵੀ ਖੇਤੀ ਦੇ ਖਰਚੇ ਆ ਜਿਹੜੇ ਬਹੁਤ ਜ਼ਿਆਦਾ ਵੱਧਦੇ ਜਾਂਦੇ ਆ, ਤੇ ਖੇਤੀ ਦੀ ਜਿਹੜੀ ਇਨਕਮ ਆਪਾਂ ਨੂੰ ਉਹ ਹਰੇਕ ਪੰਜਾਂ ਛੇਆਂ ਮਹੀਨੇ ਤੋਂ ਬਾਅਦ ਆਉਂਦੀ ਹੈ।
ਹੂੰ
ਜਿਹੜੇ ਆਪਣੇ ਘਰੇਲੂ ਖਰਚੇ ਆ ਉਹ ਹਰ ਦਿਨ ਹੈ, ਹੈ ਨਾ ਜੀ। ਤੇ ਮਤਲਬ ਇੱਕ ਇਹ ਸਾਧਨ ਬਣ ਗਿਆ ਹੁਣ ਸਾਨੂੰ ਪਰ ਡੇ ਦਾ ਜਿਹੜਾ ਦੋ ਤੋਂ ਤਿੰਨ ਹਜ਼ਾਰ ਪੱਚੀ ਸੌ ਰੁਪਏ ਦੇ ਸਾਡੇ ਪਰ ਡੇ ਦੇ ਜਿਹੜੇ ਆਂਡੇ ਆਂਡੇ ਇਕੱਲੇ ਸੇਲ ਹੋ ਜਾਂਦੇ ਆ। ਹੁਣ ਅਸੀਂ ਪਹਿਲਾਂ ਸਾਢੇ ਚਾਰ ਸੌ ਰੁਪਏ ਦੀ ਟਰੇ ਜਿਹੜੀ ਸੇਲ ਕਰਦੇ ਤੇ ਆਂਡਿਆਂ ਦੀ, ਇਸ ਟਾਈਮ ਪੰਜ ਸੌ ਰੁਪਏ ਦੀ ਸੇਲ ਕਰਦੇ ਆ। ਯਾਨੀ ਟੁੱਟਵਾਂ ਰੇਟ ਆ ਜਿਹੜਾ ਉਹ ਵੀਹ ਰੁਪਏ ਆਂਡਾ, ਤੇ ਉੱਦਾਂ ਜਿਹੜਾ ਇੱਕ ਟਰੇ ਕਿਸੇ ਨੇ ਖਰੀਦਣੀ ਹੈ ਤਾਂ ਫਿਰ ਉਹਨੂੰ ਸਾਢੇ ਚਾਰ ਸੌ, ਮਤਲਬ ਪੰਦਰਾਂ ਰੁਪਏ।
ਸੋ ਪੂਰਾ ਪੂਰਾ ਸੈਟਅਪ ਜਿਹੜਾ ਤੁਸੀਂ ਇੱਥੇ ਖੇਤਾਂ ਦੇ ਵਿੱਚ ਹੀ ਲਾਇਆ ਹੋਇਆ ਜੋ ਵੀ ਹੈਗਾ ਇੱਥੇ ਪੋਲਟਰੀ ਫਾਰਮ ਦਾ, ਹੈ ਨਾ?
ਹਾਂਜੀ ਹਾਂ ਬਿਲਕੁਲ।
ਤੇ ਕਿੰਨੇ ਕਿਸਮ ਜਿਹੜੇ ਕਿ ਤੁਹਾਡੇ ਕੋਲ ਮੁਰਗੇ ਮੁਰਗੀਆਂ ਹੈਗੇ ਨੇ ਤੁਸੀਂ ਇੱਥੇ ਰੱਖੇ ਹੋਏ ਹੈਗੇ?
ਇਹ ਸਾਡੇ ਕੋਲ ਪੰਜ ਸੌ ਬਰਡ ਹੈ ਜੀ, ਜਿਹੜਾ ਮੁਰਗੇ ਹੈ ਮੁਰਗੀਆਂ ਵਿੱਚ ਮਿਕਸ ਹੈ, ਤੇ ਮਤਲਬ ਜਿਹੜੇ ਆਂਡੇ ਆ ਉਹ ਆਪਾਂ ਸੇਲ ਕਰਦੇ ਆ, ਕੁਛ ਹੱਦ ਤੱਕ ਮੁਰਗੇ ਵੀ ਸੇਲ ਕੀਤੇ ਆ ਤੇ ਬੜਾ ਵਧੀਆ ਰਿਸਪੌਂਸ ਮਿਲਿਆ।
ਹੂੰ
ਬਸ ਇਸ ਕਰਕੇ ਵੀ ਚਲੋ ਨਾਲ ਖੇਤੀ ਦੇ ਇੱਕ ਆਪਾਂ ਨੂੰ ਜਿਹੜਾ ਇਨਕਮ ਹੋਰ ਤੋਂ ਆਉਣ ਲੱਗ ਗਈ।
ਸੋ ਕੁਝ ਵੱਖਰਾ ਵੀ ਧਿਆਨ ਰੱਖਣਾ ਪੈਂਦਾ, ਮੌਸਮ ਜਿਵੇਂ ਕਿ ਹੁਣ ਤਬਦੀਲੀ ਹੋਈ ਹੈ, ਗਰਮੀ ਤੋਂ ਠੰਡ ਦੇ ਵੱਲ ਹੁਣ ਜਿਹੜਾ ਕਿ ਮੌਸਮ ਵੱਧ ਰਿਹਾ ਹੈਗਾ, ਤੇ ਹੁਣ ਠੰਡ ਵਧੀਆ, ਕੁਝ ਖਾਸ ਵੀ ਧਿਆਨ ਇਹਨਾਂ ਨੂੰ ਰੱਖਣ ਦੀ ਲੋੜ ਪੈਂਦੀ ਹੈ?
ਹਾਂਜੀ। ਨਹੀਂ, ਕੋਈ ਐਡਾ ਬਹੁਤਾ ਨਹੀਂ ਹੈ। ਜਿਹੜੇ ਦੇਖੋ ਆਪਣੇ ਦੂਜੇ ਹੁੰਦੇ ਆ ਫਾਰਮੀ ਆ, ਉਹਨਾਂ ਦੀ ਤਾਂ ਕਾਫੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ, ਪਰ ਇਹ ਦੇਸੀ ਆ, ਇਹਨਾਂ ਦੀ ਐਡੀ ਜ਼ਿਆਦਾ ਕੇਅਰ ਦੀ ਜ਼ਰੂਰਤ ਨਹੀਂ ਹੈ।
ਹੂੰ
ਵੈਸੇ ਫੇਰ ਵੀ ਅਸੀਂ ਸਾਰਾ ਆਟੋਮੈਟਿਕ ਸਿਸਟਮ ਕੀਤਾ ਹੋਇਆ, ਜਿਹੜਾ ਮਤਲਬ ਠੰਡ ਤੋਂ ਤਾਂ ਚਾਰ ਚੁਫੇਰੇ ਤੇ ਕਵਰ ਕੀਤਾ ਹੋਇਆ ਆਪਾਂ ਪੂਰਾ ਸ਼ੈੱਡ, ਜਿੱਦਾਂ ਆਪਾਂ ਦੇਖ ਹੀ ਰਹੇ ਹਾਂ।
ਹੂੰ ਹੂੰ
ਤੇ ਜਿਹੜਾ ਪਾਣੀ ਦਾ ਸਿਸਟਮ ਆ ਉਹ ਪੂਰਾ ਆਟੋਮੈਟਿਕ ਹੈ, ਜਿਹਨੂੰ ਜਿੰਨੀ ਜ਼ਰੂਰਤ ਆ ਉਹ ਇੱਦਾਂ ਇੱਦਾਂ ਪਾਣੀ ਉਹ ਪੀਂਦੇ ਆ, ਉਹ ਥੱਲੇ ਪਾਣੀ ਆ ਜਾਂਦਾ ਜਦੇ।
ਅੱਛਾ। ਸੋ ਬਾਕੀ ਇਹ ਚੀਜ਼ ਦੇਖਣ ਵਾਲੀ ਹੈਗੀ ਹੈ ਕਿ ਹਰੇਕ ਜਿਹੜੀ ਕਿ ਲਾਈਨ ਵਿਛਾਈ ਹੋਈ ਹੈ, ਪਾਈਪ ਜਿਹੜੀ ਕਿ ਆ ਉਸ ਟੈਂਕੀ ਨਾਲ ਅਟੈਚ ਕੀਤੀ ਗਈ ਹੈ, ਹੈਨਾ?
ਹਾਂਜੀ ਹਾਂਜੀ, ਉਹ ਟੈਂਕੀ ਦੇ ਨਾਲ ਅਟੈਚ ਆ ਪੂਰਾ।
ਹੂੰ ਤੇ ਜਿਹਨੇ
ਤੇ ਇਹ ਇਹ ਇੱਦਾਂ ਜਿੱਦਾਂ ਆਪਾਂ ਦੇਖੋ ਇਹ ਐਂ ਉਹਨੇ ਚੁੰਝ ਲਾਉਣੀ ਹੈ ਤੇ ਇੱਦਾਂ ਪਾਣੀ ਹੈ ਜਿਹੜਾ ਉਹ ਆਟੋਮੈਟਿਕ ਜਦੇ ਆ ਜਾਂਦਾ, ਜਿਉਂ ਹੀ ਉਹਨੇ ਮੂੰਹ ਛੱਡਣਾ ਨਾਲ ਹੀ ਬੰਦ।
ਹੂੰ ਹੂੰ ਯਾਨੀ ਕਿ ਪਾਣੀ ਦੀ ਵੇਸਟੇਜ ਨਹੀਂ ਹੈ।
ਪਾਣੀ ਵੇਸਟੇਜ ਬਿਲਕੁਲ ਵੀ ਨਹੀਂ ਹੈ, ਜਿੰਨੀ ਉਹਨੂੰ ਜ਼ਰੂਰਤ ਆ ਉਨਾ ਉਹਨੇ ਪੀ ਲੈਣਾ ਤੇ ਨਾਲ ਹੀ ਪਾਣੀ ਬੰਦ ਹੋ ਜਾਣਾ।
ਹੂੰ ਹੂੰ
ਇਹ ਪਾਣੀ ਦਾ ਹੀ ਇਹਦੇ ਵਿੱਚ ਜ਼ਿਆਦਾ ਰੋਲ ਹੁੰਦਾ ਜੀ। ਪਾਣੀ ਮਤਲਬ ਆਪਾਂ ਜੇ ਮੈਨੂਅਲੀ ਪਾਉਣਾ ਹੈ ਤਾਂ ਬੜਾ ਮੁਸ਼ਕਿਲ ਹੈ ਬਾਲਟੀਆਂ ਭਰ ਭਰ ਕੇ, ਕਿਉਂਕਿ ਥੋੜ੍ਹੇ ਹੋਣ ਤਾਂ ਬੰਦਾ ਕਰ ਲੈਂਦਾ, ਇੰਨਿਆਂ ਨੂੰ ਕੌਣ ਪਿਲਾਊਗਾ।
ਹੂੰ ਜੀ, ਉਹ ਤਾਂ ਹੈ ਹੀ ਹੈ, ਹਨਾ?
ਤਾਂ ਇਸ ਕਰਕੇ ਆਟੋਮੈਟਿਕ ਹੈ, ਜਿੰਨਾ ਉਹ ਟੈਂਕੀ ਭਰ ਜਾਂਦੀ ਹੈ ਟੈਂਕੀ ਦੇ ਵਿੱਚ ਤੇ ਆਟੋਮੈਟਿਕ ਪਾਣੀ ਆਉਂਦਾ ਰਹਿੰਦਾ ਤੇ ਚੱਲਦਾ ਰਹਿੰਦਾ।
ਹੂੰ ਸੋ ਇਹ ਇਹ ਕੀ ਸਿਸਟਮ ਲਾਇਆ ਜਿਹੜਾ ਕਿ ਇਹ ਉਲਟਾ ਕਰਕੇ ਇਹ ਲਾਇਆ ਗਿਆ?
ਇਹ ਡੱਬੇ ਇਹਨਾਂ ਨੂੰ ਇਹ ਫੀਡਰ ਕਹਿ ਦਿੰਦੇ ਆ ਉੱਦਾਂ ਜੀ, ਇਹਦੇ ਵਿੱਚ ਫੀਡ ਪਾਈ ਹੋਈ ਆ, ਆਪਾਂ ਫੀਡ ਪਾਉਂਦੇ ਆ ਉਹਨਾਂ ਨੂੰ, ਮਤਲਬ ਇੱਕ ਟਾਈਮਿੰਗ ਹੈ ਸੁਬਾਹ ਤੇ ਸ਼ਾਮ, ਤੇ ਦੋ ਟਾਈਮ ਇਹਨਾਂ ਨੂੰ ਫੀਡ ਪਾਈ ਦੀ ਆ ਆਪਾਂ, ਤੇ ਉਸ ਦੇ ਨਾਲ ਕੁਛ ਇਹ ਬਾਹਰੋਂ ਚੁਗ ਲੈਂਦੇ ਆ ਤੇ ਬਾਕੀ ਆਪਾਂ ਫੀਡ ਪਾ ਲੈਂਦੇ ਆ।
ਹੂੰ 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 ਹੂੰ
ਉਹ ਫੀਡ ਦੇ ਨਾਲ ਨਾਲ ਜਿਹੜੀ ਮਤਲਬ ਇਹਨਾਂ ਦਾ ਜਿਹੜਾ ਸਿਸਟਮ ਉਹ ਚੱਲਦਾ ਰਹਿੰਦਾ। ਤੇ ਬਾਹਰ ਆਪਾਂ ਨੇ ਇਹਨਾਂ ਲਈ ਬਰਸੀਨ ਬੀਜਿਆ ਹੋਇਆ ਤੇ ਹੋਰ ਚਾਰਾ ਬੀਜਿਆ ਹੋਇਆ ਬਾਹਰ, ਮਤਲਬ ਖੁੱਲੇ ਰਹਿੰਦੇ ਆ ਇਹ।
ਹੂੰ ਹੂੰ
ਇਹ ਸਵੇਰੇ ਆਪਾਂ ਨੇ ਸਵੇਰੇ ਨੌ ਦਸ ਵਜੇ ਬਾਹਰ ਕੱਢ ਦੇਣੇ ਆ ਤੇ ਬਾਹਰ ਫਿਰ ਆਪਣਾ ਚੁਗਦੇ ਰਹਿੰਦੇ ਆ, ਤੇ ਸ਼ਾਮਾਂ ਨੂੰ ਕਰੀਬ ਛੇ ਵਜੇ ਦੇ ਅਰਾਊਂਡ ਆਪਾਂ ਇਹਨਾਂ ਨੂੰ ਅੰਦਰ ਆਪਣੇ ਆਪ ਹੀ ਆ ਜਾਂਦੇ ਆ ਫਿਰ ਇਹ।
ਹੂੰ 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 ਸੋ ਤੁਸੀਂ ਪੰਜ ਸੌ ਜਿਹੜੇ ਮੁਰਗਾ ਮੁਰਗੀਆਂ ਤੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਕਿੰਨਾ ਕੁ ਯਾਨੀ ਕਿ ਇਹਦੇ ਉੱਪਰ ਤੁਸੀਂ ਪ੍ਰੋਫਿਟ ਕਮਾ ਰਹੇ ਹੈਗੇ?
ਹਾਂਜੀ,
ਜੇਕਰ ਇਹ ਕੋਈ ਆਮ ਜਿਹੜਾ ਕਿਸਾਨ ਹੈਗਾ ਰੱਖਣਾ ਚਾਹਵੇ ਤਾਂ ਕੀ ਉਸ ਨੂੰ ਲੈ ਕੇ ਪਲੈਨਿੰਗ ਹੈਗੀ, ਉਸ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ?
ਇਹਦੇ ਵਿੱਚ ਮਤਲਬ ਐ ਹੁੰਦਾ ਜੀ, ਜਿਵੇਂ ਸਟਾਰਟਿੰਗ ਕਰਨੀ ਹੈ ਤਾਂ ਦੇਖੋ ਕੋਈ ਵੀ ਕੰਮ ਨੂੰ ਸਟਾਰਟ ਕਰਨਾ ਆਪਾਂ ਨੇ ਕਿਸੇ ਨੂੰ ਵੀ ਤਾਂ ਥੋੜੇ ਤੋਂ ਕਰੋਗੇ ਤਾਂ ਵਧੀਆ ਏ।
ਹੂੰ ਹੂੰ
ਜਿੱਦਾਂ ਚਲੋ ਮੈਂ ਤਾਂ ਪੰਜ ਸੌ ਤੇ ਕਰਿਆ, ਪਰ ਮੈਂ ਇਹ ਕਹਿੰਦਾ ਵੀ ਜੇ ਬੰਦੇ ਨੇ ਕਰਨਾ ਤਾਂ ਸੌ ਦੋ ਸੌ ਤੋਂ ਕਰੋ ਸ਼ੁਰੂ ਇਹਨੂੰ ਸਟਾਰਟ, ਕਿਉਂਕਿ ਇਹਦੇ ਤੇ ਜੇ ਆਪਾਂ ਨੇ ਪ੍ਰੋਪਰ ਫੀਡ ਤੋਂ ਹੀ ਕਰਨਾ ਤਾਂ ਫੀਡ ਕਾਫੀ ਮਹਿੰਗੀ ਹੈ, ਖਰਚਾ ਕਾਫੀ ਹੈ।
ਹੂੰ ਜੀ। ਹੂੰ ਹੂੰ ਹੂੰ
ਲੇਕਿਨ ਇਹ ਹੈ ਵੀ ਜਿੰਨਾ ਚਿਰ ਸਾਢੇ ਚਾਰ ਮਹੀਨੇ ਤੋਂ ਬਾਅਦ ਜਦੋਂ ਆਂਡਾ ਸ਼ੁਰੂ ਹੋ ਗਿਆ, ਫਿਰ ਆਪਾਂ ਨੂੰ ਪਰ ਡੇ ਦੀ ਇਨਕਮ ਜਿਹੜੀ ਉਹ ਚਾਲੂ ਹੋ ਜਾਣੀ ਹੈ।
ਹੂੰ
ਉਸ ਤੋਂ ਪਹਿਲਾਂ ਤੁਹਾਨੂੰ ਆਪਣੀ ਜੇਬ ਦੇ ਵਿੱਚ ਤੇ ਹੀ ਖਰਚਾ ਕਰਨਾ ਪੈਣਾ। ਮਤਲਬ ਉਸ ਟਾਈਮ ਤੱਕ ਜਿਹੜਾ ਖਰਚਾ ਹੈ ਉਹ ਕਾਫੀ, ਜਿਵੇਂ ਹੁਣ ਮੈਂ ਪੰਜ ਸੌ ਰੱਖਿਆ ਤਾਂ ਕਾਫੀ ਇਹਦੇ ਤੇ ਖਰਚਾ ਆ ਜਾਂਦਾ ਹੈ।
ਹੂੰ ਯਾਨੀ ਕਿ ਇੱਕ ਬਜਟ ਪਹਿਲਾਂ ਸੈੱਟ ਕਰਨਾ ਪੈਂਦਾ ਹੈ ਨਾ, ਤਿੰਨ ਤੋਂ ਚਾਰ ਮਹੀਨੇ ਪਹਿਲਾਂ ਆਪਣੇ ਕੋਲੋਂ ਲਾਣੇ ਪੈਂਦੇ ਨੇ।
ਹਾਂਜੀ ਹਾਂ, ਬਜਟ ਤੁਹਾਨੂੰ ਆਪਣੇ ਕੋਲ ਤੋਂ ਲਾਉਣੇ ਪੈਣੇ ਤੁਹਾਨੂੰ।
ਹੂੰ
ਉਸ ਤੋਂ ਬਾਅਦ ਜਿੱਦਣ ਤੁਹਾਡੀ ਇਨਕਮ ਸ਼ੁਰੂ ਹੋ ਗਈ, ਫਿਰ ਹੁਣ ਜਿੱਦਾਂ ਸਾਡੇ ਕੋਲੇ ਪੰਜ ਸੌ ਪੰਜ ਸੌ ਦੇ ਵਿੱਚ ਤੇ ਲਗਭਗ ਅਸੀਂ ਢਾਈ ਸੌ ਤੋਂ ਉੱਤੋਂ ਉੱਤੇ ਸੇਲ ਕਰਤਾ ਜਿਹੜਾ ਆਪਾਂ ਮੁਰਗਾ ਸੇਲ ਕੀਤਾ ਜੀ, ਠੀਕ ਹੈ ਜੀ।
ਹੂੰ
ਉਹਦੇ ਚੰਗੇ ਪੈਸੇ ਆਪਾਂ ਨੂੰ ਮਿਲੇ, ਲਗਭਗ ਅਰਾਊਂਡ ਆਪਾਂ ਤਿੰਨ ਸੌ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵੇਚਿਆ ਮੁਰਗਾ, ਤੇ ਕੁਛ ਘੱਟ ਵੀ ਵੇਚਿਆ, ਤਿੰਨ ਸੌ ਨੂੰ ਵੇਚਿਆ, ਤੇ ਵਧੀਆ ਪੈਸੇ ਉਹਦੇ 'ਚ ਆਪਾਂ ਨੂੰ ਮਿਲੇ।
ਹੂੰ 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 ਹੂੰ
ਤੇ ਬਾਕੀ ਜਿਹੜੀਆਂ ਮੁਰਗੀਆਂ, ਉਹ ਮੁਰਗੀਆਂ ਦਾ ਆਪਾਂ ਨੂੰ ਅਰਾਊਂਡ ਜਿਹੜਾ ਢਾਈ ਸੌ ਹੈ ਉਹ ਇੱਕ ਸੌ ਸੱਤਰ ਕੰਡਾ, ਡੇਢ ਸੌ ਕਦੇ, ਮਤਲਬ ਐਵਰੇਜ ਹੈ ਜਿਹੜੀ ਉਹ ਡੇਢ ਡੇਢ ਸੌ ਦੀ ਅੰਡੇ ਦੀ ਪਰ ਡੇ ਦੀ ਐਵਰੇਜ ਹੈ।
ਹੂੰ ਹੂੰ ਪਰ ਡੇ ਦੀ। ਹੂੰ ਹੂੰ
ਤਾਂ ਤੁਸੀਂ ਡੇਢ ਸੌ ਨੂੰ ਮਲਟੀਪਲਾਈ ਕਰ ਲਓ ਪੰਦਰਾਂ ਦੇ ਨਾਲ, ਜਾਣੀ ਇੰਨੇ ਕੁ ਕਦੇ ਪੱਚੀ ਸੌ ਕਦੇ ਤਿੰਨ ਹਜ਼ਾਰ, ਇੱਥੇ ਕਿ ਜਿਹੀ ਸਾਡੀ ਅਰਨਿੰਗ ਹੈਗੀ ਹੈ ਪਰ ਡੇ ਦੀ।
ਯਾਨੀ ਕਿ ਜੇਕਰ ਕਿਸਾਨ ਵਧੀਆ ਆਪਣੀ ਪਲੈਨਿੰਗ ਦੇ ਅਕੋਰਡਿੰਗ ਹਰੇਕ ਚੀਜ਼ ਸੈੱਟ ਕਰੇ ਤਾਂ ਪੱਚੀ ਸੌ ਤਿੰਨ ਹਜ਼ਾਰ ਪਰ ਡੇ ਛੱਡਦਾ ਨਹੀਂ, ਯਾਨੀ ਕਿ ਮਹੀਨੇ ਦਾ ਸੱਠ ਪੰਜਾਹ ਲੱਖ ਪੰਜਾਹ ਹਜ਼ਾਰ ਰੁਪਏ ਦਾ ਪਿਆ ਜਾਏਗਾ ਤਕਰੀਬਨ।
ਪਰ ਡੇ ਹਾਂਜੀ ਆ ਪੰਜਾਹ ਤਾਂ ਮਿਨੀਮਮ ਹੈ ਜੀ, ਪੰਜਾਹ ਨੂੰ ਤਾਂ ਤੁਸੀਂ ਇਹ ਤੋਂ ਉੱਤੇ ਹੀ ਜਾਂਦਾ, ਪੰਜਾਹ ਤਾਂ ਕੁਝ ਵੀ ਨਹੀਂ ਹੈਗਾ, ਉੱਤੇ ਹੀ ਜਾਂਦਾ ਇਹਦੇ ਨਾਲ।
ਹੂੰ ਹੂੰ ਹੂੰ
ਪਰ ਜਾਣੀ ਆਏ ਆ ਵੀ ਥੋੜ੍ਹਾ ਜਿਹਾ ਤੁਹਾਨੂੰ ਦੇਖ ਰੇਖ ਤੁਹਾਡੀ ਆਪਣੀ, ਮਤਲਬ ਇਹ ਟਾਈਮਿੰਗ ਦਾ ਇਹਦੇ ਤੇ ਬਹੁਤ ਮਤਲਬ ਫਰਕ ਪੈਂਦਾ ਤੁਹਾਨੂੰ।
ਹੂੰ
ਇਹਨਾਂ ਨੂੰ ਵੈਸੇ ਤਾਂ ਜਿਹੜੇ ਦੇਸੀ ਇਹਦੇ ਵਿੱਚ ਕੋਈ ਐਡੀ ਟਰੀਟਮੈਂਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਪਰ ਫਿਰ ਵੀ ਤੁਹਾਨੂੰ ਮਤਲਬ ਜਿਵੇਂ ਠੰਡ ਤੋਂ ਹੈ ਦੇਖਣਾ ਪਊਗਾ ਨਾ, ਤੇ ਟਾਈਮ ਟੂ ਟਾਈਮ ਇਹਨਾਂ ਨੂੰ ਬਾਹਰ ਛੱਡਣਾ, ਇਹਨਾਂ ਨੂੰ ਫੀਡ ਦਾ, ਪਾਣੀ ਦਾ, ਸਾਰਾ ਚੀਜ਼।
ਹੂੰ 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 ਸੋ ਇਹ ਪੂਰਾ ਕਵਰ ਤਾਂ ਹੀ ਕੀਤਾ ਠੰਡ ਤੋਂ ਬਚਾਅ ਦੇ ਲਈ ਹਨਾ, ਚਾਰੇ ਪਾਸੇ ਪੱਲੀਆਂ ਲਾ ਕੇ ਹਨਾ।
ਹਾਂਜੀ, ਇਹ ਠੰਡ ਤੋਂ ਬਚਾਉਣ ਲਈ ਆਪਾਂ ਨੇ ਪੂਰਾ ਹਾਂਜੀ ਕਵਰ ਕੀਤਾ।
ਤੇ ਇਸ ਜਿਹੜਾ ਇਹ ਖੇਤ ਦੇ ਵਿੱਚ, ਇਹ ਮਤਲਬ ਤਿੰਨ ਕਿੱਲਿਆਂ ਦਾ ਖੇਤ ਹੈ ਜਿਹਦੇ 'ਚ ਆਪਣਾ ਡਰੈਗਨ ਲੱਗਿਆ ਹੋਇਆ ਹੈ।
ਹੂੰ
ਇਹਦੇ ਚਾਰੋਂ ਸਾਈਡ ਤੇ ਆਪਾਂ ਨੇ ਫੈਂਸਿੰਗ ਕੀਤੀ ਹੋਈ ਹੈ।
ਹੂੰ
ਉਹ ਇਹ ਸ਼ੈੱਡ ਉਸ ਡਰੈਗਨ ਦੇ ਅੰਦਰ ਲਾਇਆ ਬਣਾਇਆ ਆਪਾਂ ਨੇ, ਤਾਂ ਕਿ ਇਹ ਜਿਹੜੀ ਫੈਂਸਿੰਗ ਹੋਈ ਹੋਈ ਹੈ ਮੁਰਗੀਆਂ ਬਾਹਰ ਨਾ ਜਾ ਸਕਣ, ਇਹ ਪੂਰੇ ਖੇਤ ਦੇ ਵਿੱਚ ਜਿੱਦਾਂ ਮਰਜ਼ੀ ਘੁੰਮਦੀਆਂ ਫਿਰਨ ਤੇ ਨਾਲੇ ਦੇਸੀ ਖੁਰਾਕ ਖਾਣਗੀਆਂ, ਨਾਲੇ ਸਾਨੂੰ ਫਾਇਦਾ ਇਹਨਾਂ ਦਾ, ਬਲਕਿ ਥੋੜਾ ਮੋਟਾ ਚੱਲ ਜਿੰਨਾ ਵੀ ਹੈ ਰੇਹ ਵੀ ਪੈਂਦਾ ਏ ਖੇਤ ਦੇ ਵਿੱਚ ਦੇਸੀ, ਤੇ ਦੂਜਾ ਜਿਹੜੀ ਕੋਈ ਕੀਟ ਪਤੰਗਾ, ਕੋਈ ਸੁੰਡੀ ਸਾਂਡੀ ਜੋ ਵੀ ਹੈਗਾ ਉਹ ਵੀ ਇਹ ਖਾ ਜਾਂਦੀ ਹੈ।
ਹੂੰ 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 ਯਾਨੀ ਕਿ ਖੁਰ- ਖੁਰਾਕ ਵੀ ਮਿਲ ਗਈ। ਹੂੰ ਹੂੰ ਇਹ ਦੇਖਿਆ ਗੰਨਾ ਵੀ ਬੀਜਿਆ ਹੋਇਆ ਜੀ ਖੇਤਾਂ ਦੇ ਵਿੱਚ ਤੁਸੀਂ?
ਹਾਂਜੀ, ਇਹ ਗੰਨਾ ਆਪਾਂ ਨੇ ਸਾਈਡ ਸਾਈਡ ਤੇ ਬੀਜਤਾ ਤਾ ਬਾਉਂਡਰੀ ਦੇ ਜਿਹੜਾ ਨਾਲ ਨਾਲ, ਤੇ ਇਹਦੇ ਤੋਂ ਵੀ ਵੀ ਚਲੋ ਆਪਣਾ ਹਨਾ ਘਰਾਂ ਖਾਣ ਲਈ ਗੁੜ ਗੜ ਬਣ ਜਾਂਦਾ।
ਹੂੰ ਜਿਵੇਂ ਹੁਣ ਤੁਸੀਂ ਨਾਲ ਨਾਲ ਖੇਤੀਬਾੜੀ ਵੀ ਕਰ ਰਹੇ ਹੋ, ਪੋਲਟਰੀ ਫਾਰਮ ਵੀ ਚਲਾ ਰਹੇ ਹੋ, ਕੀ ਲੱਗਦਾ ਹੈ ਕਿ ਜੇਕਰ ਪੋਲਟਰੀ ਫਾਰਮ ਦੇ ਵਿੱਚ ਖੱਜਲ ਖੁਆਰੀ ਘੱਟ ਹੈਗੀ ਖੇਤੀਬਾੜੀ ਤੋਂ?
ਹਾਂਜੀ ਹਾਂਜੀ। ਨਹੀਂ, ਖੇਤੀਬਾੜੀ ਆਪਣੀ ਜਗ੍ਹਾ ਤੇ ਹੈ ਜੀ, ਇਹ ਆਪਣੀ ਜਗ੍ਹਾ ਤੇ ਹੈ। ਜਾਣੀ ਜੇ ਦੋਨਾਂ ਨੂੰ ਆਪਾਂ ਕਰਦੇ ਹਾਂ ਤਾਂ ਚਾਰ ਪੈਸੇ ਆਪਾਂ ਨੂੰ ਵਧੀਆ ਇਨਕਮ ਆਉਂਦੀ ਹੈ।
ਹੂੰ
ਮਤਲਬ ਖੇਤੀ ਤਾਂ ਹਰਾ ਛੇ ਮਹੀਨਿਆਂ ਤੇ ਹੈ, ਇਹ ਜਾਣੀ ਚਾਰ ਮਹੀਨੇ ਸਾਢੇ ਚਾਰ ਮਹੀਨੇ ਤੁਹਾਨੂੰ ਪਹਿਲਾਂ ਲਾਉਣੇ ਪੈਣੇ ਆ, ਉਸ ਤੋਂ ਬਾਅਦ ਜਦੋਂ ਇਨਕਮ ਸ਼ੁਰੂ ਹੋ ਗਈ ਫਿਰ ਤੁਹਾਡੀ ਕੰਟੀਨਿਊ ਚੱਲਦੀ ਰਹਿਣੀ ਹੈ।
ਪਰਮਾਨੈਂਟ ਇਨਕਮ ਹੋ ਗਈ।
ਦੋ ਸਾਲ ਤੱਕ ਆਂਡਾ ਜਿਹੜਾ ਮੁਰਗੀ ਉਹ ਦਿੰਦੀ ਹੈ, ਤੇ ਦੋ ਸਾਲ ਤੱਕ ਜਦ ਤੋਂ ਲਗਾਤਾਰ ਤੁਹਾਡਾ ਚੱਲਦਾ ਰਹਿਣਾ।
ਹੂੰ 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 ਫਿਰ ਜਿਹੜੇ ਬੱਚੇ ਅੱਗੇ ਹੁੰਦੇ ਆ, ਫਿਰ ਉਹ ਦੁਬਾਰਾ ਉਸੇ ਰੀਸਾਈਕਲ ਰੀਸਾਈਕਲ ਦੇ ਵਿੱਚ ਆ ਜਾਂਦਾ ਹੈ।
ਨਹੀਂ, ਦੁਬਾਰਾ ਤਾਂ ਹਾਂਜੀ ਹਾਂ, ਦੁਬਾਰਾ ਤਾਂ ਫਿਰ ਜਦੋਂ ਤੁਸੀਂ ਦੁਬਾਰਾ ਤੁਹਾਨੂੰ ਬੱਚੇ ਹੀ ਖਰੀਦ ਕੇ ਦੁਬਾਰਾ ਪਾਉਣੇ ਪੈਣੇ ਆ, ਮਤਲਬ ਦੁਬਾਰਾ ਨਵੇਂ ਸਿਰੇ।
ਹੂੰ
ਲੇਕਿਨ ਤੁਸੀਂ ਇਹਨਾਂ ਤੋਂ ਵੀ ਬੱਚੇ ਕਢਾ ਸਕਦੇ ਆ, ਪਰ ਉਹ ਬੜਾ ਲੰਬਾ ਚੌੜਾ ਪ੍ਰੋਸੀਜਰ ਹੋ ਜਾਂਦਾ।
ਹੂੰ
ਉਹ ਤੋਂ ਬਿਹਤਰ ਹੈ ਵੀ ਤੁਸੀਂ ਬੱਚੇ ਖਰੀਦ ਕੇ ਲਿਆਓ, ਇੱਕ ਦਿਨ ਦੇ ਪਰ ਡੇ ਦੇ ਮਿਲ ਜਾਂਦੇ ਆ।
ਉਹ ਉਹਦਾ ਕੀ ਰੇਟ ਪੈਂਦਾ?
ਤੇ ਉਹਦਾ ਅਲੱਗ-ਅਲੱਗ ਰੇਟ ਹੈ ਜੀ ਹਰੇਕ ਬਰੀਡ ਦਾ, ਮਤਲਬ ਤੁਹਾਨੂੰ ਵੀਹ ਰੁਪਏ ਤੋਂ ਲੈ ਕੇ ਚਾਲੀ ਰੁਪਏ ਤੱਕ ਰੇਟ ਹੈ ਜੀ।
ਆਪਣੇ ਜ਼ਿਆਦਾਤਰ ਪ੍ਰਚਲਿਤ ਕਿਹੜੀ ਹੈ ਜਿਹਨੂੰ ਵੱਧ ਜਿਹੜਾ ਕਿ ਮਾਰਕੀਟ ਦੇ ਵਿੱਚ ਡਿਮਾਂਡ ਹੋਵੇ?
ਹੁਣ ਆਪਣੇ ਜਿਹੜੀ ਆਂਡੇ ਲਈ ਯੂਜ਼ ਮੁਰਗੀ ਹੁੰਦੀ ਹੈ, ਜ਼ਿਆਦਾਤਰ ਲੋਕ ਰੱਖਦੇ ਆ, ਉਹ ਲਾਲ ਮੁਰਗੀਆਂ ਜੀ, ਉਹ ਉਹ ਵੀ ਆਂਡਾ ਵਧੀਆ ਦਿੰਦੀ ਹੈ।
ਹੂੰ
ਤੇ ਬਾਕੀ ਆ ਬਲੈਕ ਆਸਟਰਲੋਪ ਹੈ ਜਿਹੜੀ ਆਪਣੇ ਕੋਲ ਬਰੀਡ ਹੈ, ਇਹ ਰੱਖੀ ਹੋਈ ਆਪਾਂ ਨੇ।
ਹੂੰ
ਤੇ ਦੂਜੀ ਜਿਹੜੀ ਮੈਂ ਲਾਲ ਦੀ ਗੱਲ ਕਰੀਏ, ਆਪਣੇ ਆਮ ਉਹਨੂੰ ਲਾਲ ਹੀ ਕਹਿ ਦਿੰਦੇ ਆ ਜੀ, ਉੱਦਾਂ ਉਹਦੀ ਆਰ ਆਈ ਆਰ ਨਾਂ ਉਹਦਾ ਬਰੀਡ ਦਾ ਜਿਹੜਾ ਆਰ ਆਈ ਆਰ ਹੈ, ਤੇ ਉਹ ਕਾਫੀ ਪ੍ਰਚਲਿਤ ਹੈ ਆਂਡੇ ਵਾਸਤੇ।
ਹੂੰ ਹੂੰ ਹੂੰ
ਤੇ ਇਹ ਵੀ ਮੁਰਗੀਆਂ ਸਾਡੀਆਂ ਆਂਡਾ ਬਹੁਤ ਵਧੀਆ ਦਿੰਦੀਆਂ, ਤੇ ਡਬਲ ਗੋਲੀ ਵਾਲਿਆ ਵੀ ਆਂਡਾ ਹੈਗਾ ਵਿੱਚ।
ਜੀ।
ਹਾਂਜੀ ਹਾਂ, ਉਹ ਮੇਨ ਚੀਜ਼ ਡਿਪੈਂਡ ਕਰਦਾ ਤੁਹਾਡੀ ਖੁਰਾਕ ਤੇ।
ਹੂੰ
ਜਿੱਦਾਂ ਹੁਣ ਇਹ ਪੂਰਾ ਦਿਨ ਖੁੱਲੀਆਂ ਰਹਿੰਦੀਆਂ, ਹੁਣ ਇਹਨਾਂ ਨੂੰ ਬਾਹਰ ਕੋਈ ਕਿਸੇ ਕਿਸਮ ਦੀ ਕੋਈ ਸਟ੍ਰੈਸ ਨਹੀਂ ਹੈਗਾ ਇਹਨਾਂ ਦੇ ਉੱਤੇ, ਬਾਹਰ ਆਪਣੀ ਮੌਜਾਂ ਨਾਲ ਜਾਂ ਇੱਧਰ ਨੂੰ ਜਾਂ ਉੱਧਰ।
ਹੂੰ ਹੂੰ
ਸ਼ੈੱਡ ਦੇ ਵਿੱਚ ਕਿਆ ਇਹ ਬੰਦਿਸ਼ ਹੈ, ਉਨੀ ਜਗ੍ਹਾ ਦੇ ਵਿੱਚ ਇਹਨਾਂ ਨੇ ਰਹਿਣਾ।
ਹੂੰ
ਹੁਣ ਇੱਥੇ ਡੇਢ ਕਿੱਲੇ ਦਾ ਖੇਤ ਹੈ, ਜਿੱਧਰ ਨੂੰ ਮਰਜ਼ੀ ਘੁੰਮਦੀਆਂ ਫਿਰਨ ਸਾਰੇ ਖੇਤ ਦੇ ਵਿੱਚ।
ਹੂੰ ਬਾਕੀ ਇਹ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹੀ ਹੈ ਕਿਉਂਕਿ ਬਹੁਤ ਸਾਰੇ ਕਿਸਾਨ ਹੈਗੇ ਨੇ ਜੋ ਕਿ ਖੇਤੀਬਾੜੀ ਨੂੰ ਲਾਹੇ ਦਾ ਧੰਦਾ ਨਹੀਂ ਕਹਿੰਦੇ, ਸਗੋਂ ਜੇਕਰ ਕਿਸਾਨ ਚਾਹਣ ਤਾਂ ਇਸ ਤਰ੍ਹਾਂ ਦੇ ਨਾਲ ਆਪਣੇ ਸਹਾਇਕ ਕਿੱਤੇ ਨੂੰ ਨਾਲ ਖੇਤਾਂ ਦੇ ਵਿੱਚ ਹੀ ਅਪਣਾ ਕੇ ਵੱਖਰਾ ਜਿਹੜੇ ਕਿ ਪੋਲਟਰੀ ਫਾਰਮ ਹੋ ਗਿਆ ਖੋਲ੍ਹ ਸਕਦੇ ਨੇ ਤੇ ਆਪਣੀ ਇਨਕਮ ਸੋਰਸ ਵਧਾ ਸਕਦੇ ਹੈਗੇ ਨੇ। ਸੋ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।